हेलो हेलो हां भी दस दस हां गोलड हां विक्रम राडी बोलदम हां हां मैं विक्रम बोल रहा हूं दस हां हैं बहुत मैं कह माड़ा होया पर एक चीज थोड़ी निजायत हालात हां जी जी ने कि मैं कह सो मैं कह तूसी ना जड़ी ਜੇ ਪਹਿਲਾਂ ਤੁਸੀਂ ਮੰਨਾ ਮਾਰਤਾ ਹੈ ਜੀ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ ਉਹ ਪਤਾ ਹੀ ਹੈ ਤੈਨੂੰ ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ ਹੈ ਤੇਰੇ ਮੁਖਬਰ ਨਹੀਂ ਸੀਗੇ ਹੈ ਰਾਣਾ ਕਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਤੇਰਾ ਮੁਖਬਰ ਨਹੀਂ ਸੀ ਖਾਣ ਨਹੀਂ ਸੁਣ ਨਹੀਂ ਖੁੱਦੂ ਗੱਲ ਨਹੀਂ ਕਰਨੀ ਗੱਲ ਸੁਣ ਕਰਦੇਆਂ ਘੁਰਦੇਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ ਠੀਕ ਹੈ ਕਰਦੇਆਂ ਦੀ ਸੌਹ ਸੂਹ ਖਾਣ ਵਾਲੀ ਗੱਲ ਨਹੀਂ ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ ਥੋੜੇ ਬੰਦੇ ਨੇ ਇਹ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਥੋੜੇ ਸੌ ਰੋਲੇ ਨੇ ਇਹ ਬੇਵਕੂਫੀਆਂ ਨੇ ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਟੀਆਂ ਦੇ ਕੋਈ ਗੋਲੀਆਂ ਮਾਰਦਾ ਉਹਨਾਂ ਨੂੰ ਕੋਈ ਕੰਦ ਬਣਾਉਣ ਦਾ ਵੱਡਾ ਉਹ ਦਲੇਰ ਸੀ ਠੀਕ ਹੈ ਨਾ ਚੰਗੀ ਗੱਲ ਚੰਗੀ ਗੱਲ ਜੇ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ ਕਰੀ ਚੱਲੋ ਅਸੀਂ ਸਾਡਾ ਮੇਰਾ ਤਾਂ ਕੋਈ ਲੈਦੇ ਚ ਲੈਣਦੇ ਨਹੀਂ ਨਾ ਤਾਂ ਆਪਦਾ ਕਰੋ ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਨਾ ਅੰਕਿਤ ਦਾ ਆਪ ਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ ਉਹ ਐਡਾ ਦਲੇਰ ਤੇ ਫਿਰ ਕਰਦਾ ਠੀਕ ਹੈ ਨਾ ਉਹ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ ਯਾਦ ਆ ਜਦੋਂ ਅਟੈਕ ਕੀਤਾ ਸੀ ਉਹ ਤੋਂ ਵੀ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਫੇਰਾ ਹਰ ਸਾਡਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਤੂੰ ਕਹਿੰਦੇ ਅਸੀਂ ਗਲਤ ਕੰਮ ਨਹੀਂ ਕਰਦੇ ਜੀ ਅਸੀਂ ਆਹ ਅਤਵਾਦੀ ਵਾਲੇ ਚ ਨਹੀਂ ਪੈਂਦੇ ਉਹ ਕਿਹੜੇ ਨੇ ਇਹ ਹੈ ਪ੍ਰਦੀਪ ਦਾ ਇਹ ਕੌਣ ਆ ਪ੍ਰਦੀਪ ਮਹਾਰਾ ਜਿਹੜਾ ਹੈ ਨਾ ਕਰੋ ਹੈ ਠੀਕ ਹੈ ਦੁਸ਼ਮਣ ਪੁੱਤਰ ਮੰਡਾ ਦੇ ਤੇ ਆ ਕੇ ਲਿਖਿਆ ਕਰਨਾਲ ਵਾਲੇ ਨੂੰ ਰਿਮਾਂਡ ਤੇ ਲੈ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੇਂਦੀ ਉਮਰ ਤੱਕ ਯਾਦ ਰਹੂਗੀ ਜੀ ਕਿਹੜੇ ਕਰਨਾਲ ਵਾਲੇ ਕਿਹੜੇ ਕਰਨਾਲ ਵਾਲੇ ਤੇਰੇ ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਨਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਰ ਰਿਸਪੈਕਟ ਨੂੰ ਤੁਸੀਂ ਟੂਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਹਾਂ ਫੁੱਟਾ ਕੋਈ ਗੱਲ ਨਹੀਂ ਕੋਈ ਮੇਰੇ ਸਾਡੇ ਲਈ ਤੂੰ ਵੀ ਉਹੋ ਜਿਹਾ ਉਹ ਵੀ ਉਹੋ ਜਿਹਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਸਿੱਧੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਉਸੂਲੀ ਆ ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ ਤੂੰ ਤਾਂ ਅੱਜ ਆਇਆ ਹੋ ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਛ ਕਰਦੇ ਨੂੰ ਠੀਕ ਹੈ ਨਾ ਬਹੁਤ ਆਏ ਚੇ ਸਹੀ ਰਾਹ ਚੱਲਾਂਗੇ ਸਹੀ ਰਾਹ ਤੁਹਾਨੂੰ ਦਿਖਾਵਾਂਗੇ ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ ਠੀਕ ਹੈ ਨਾ ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀਦੀ ਆ ਉਹੀ ਥੋੜਿਆਂ ਦੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਬਰਾਬਰ ਆ ਕੁੱਤੇ ਘੋੜੇ ਕਦੇ ਠੀਕ ਹੈ ਨਾ ਪਰ ਜਿਹੜੀ ਆਹ ਗਲਤਫਹਿਮੀਆਂ ਨੇ ਤੁਹਾਨੂੰ ਵੀ ਆ ਮੁਖਬਰ ਫਲਾਣਾ ਜੀ ਮੁਖਬਰ ਇਹ ਜੀ ਉਹ ਤੁਹਾਡੀਆਂ ਕਰੀ ਜਵਾਬ ਦੀ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਜੋ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਅੱਛਾ ਰਾਤ ਦੇ ਤੂੰ ਹੀ ਕਾਲ ਕਰ ਰਿਆ ਸੀ ਮੇਰੇ ਕੋਲ ਇਹ ਨੰਬਰ ਨਹੀਂ ਸੀ ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ ਮੈਂ ਚੱਕਿਆ ਨਹੀਂ ਤਾਂ ਹੀ ਮੈਂ ਕਿਹਾ ਪਤਲੇ ਅਨਨੋਨ ਨੰਬਰ ਆ। ਤੂੰ ਇਹ ਨਹੀਂ ਗੱਲ ਕਹਿਣਾ ਪੁਲਿਸਿੰਗ ਕਰ ਰਹੇ ਨੂੰ ਮੇਰੇ ਪਾਸ ਕਰ ਲੋ ਕਿੰਨਾ ਚਿੱਟਿਆ ਲਾ ਰਹੇ ਨੂੰ ਤੁਸੀਂ ਸਹਿਯੋਗ ਕਰਦੇ ਹੋ। ਨਾ ਨਾ 골ਡੀ 골ਡੀ ਤੂੰ ਵੀ ਇੱਥੋਂ ਹੀ ਗਿਆ ਗੱਲ ਸਮਝ ਲੈ ਮੇਰੀ ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਵਾਲੇ ਕੰਮ ਨਹੀਂ ਜੀ ਕੁਛ ਨਹੀਂ ਜੀ ਆ ਪ੍ਰਦੀਪ ਆਲਾ ਫਿਰ ਆਰਪੀਜੀ ਚ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਹੋਈ ਸੀ ਉਦੋਂ ਤੂੰ ਬਾਈ ਜੀ ਥੋੜੀ ਵਿਕਰਮ ਦਾ ਨਿਕਰਮ ਨਾਲ ਦੇ ਵਿੱਚ ਸਿੰਘ ਵੀ ਲੱਗਦਾ ਕਿ ਜੇ ਪ੍ਰੇਮੀ ਮਾਰਦਾ ਸੀ ਅਸੀਂ ਆਦਤਾਂਾਤੀ ਹੋ ਗਏ ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਮੂਰੇ ਮੱਥਾ ਟੇਕਦੇ ਜਾ ਕੇ ਟੇਕਦੇ ਅਸੀਂ ਟੇਕਦੇ ਕੋਈ ਕਾਨੂੰਨ ਵੀ ਆ ਤੇਰੇ ਕੋਲੇ ਕੀ ਹੱਕਾ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਆਰਪੀਜੀ ਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਹ ਥੋੜਾ ਬੰਦਾ ਨਹੀਂ ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ ਕੁੱਤੇ ਗਧੇ ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ ਜੋ ਗਲਤ ਕਰੋ ਹੋ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਸਹੀ ਗੱਲ ਆ ਬਾਕੀ ਆ ਤੂੰ ਕਦੇ ਅਜੇ ਮਾਰਤਾ ਅਜੇ ਰਾਣਾ ਮਾਰਤਾ ਕਦੇ ਕੋਈ ਮਾਰਤਾ ਉਹ ਤੁਹਾਡੀ ਮਰਜ਼ੀ ਆ ਕਰੋ ਹਲੋ ਉਹ ਤੁਹਾਡੇ ਆਪ ਦੇ ਰੌਲੇ ਆ ਉਹ ਤੁਹਾਡੇ ਆਪ ਦੇ ਰੌਲੇ ਆ ਆਪ ਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕਰਨ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਾਊਗਾ ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੀ ਦਰ ਹੈਗੇ ਆ ਠੋਕੇ ਕਰਾਂਗੇ ਸਹੀ ਕੰਮ ਕਰਾਂਗੇ ਠੀਕ ਹੈ ਨਾ ਕੋਈ ਸਾਡੇ ਲਈ ਥੋਡੀ ਪਾਰਟੀ ਨਹੀਂ ਕਲੋਜ਼ ਕੋਈ ਉਹਨਾਂ ਦੇ ਲਈ ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ ਸੀ ਠੀਕ ਹੈ ਨਾ ਹਲੋ ਕੀ ਕਰੇ ਮੋਰਨੀ ਬਾਤ ਕਦੋਂ ਮਿਲ ਜਾਣੀ ਹੈ ਨਾ ਜਾਣਾ ਟੋਕ ਰਹਿ ਲ ਪਈ ਹੈ ਠੀਕ ਤੇ ਚਸਕੇ ਆਰ ਕਿਹ ਚੜਮਾ ਨੂੰ ਤੁਸੀਂ ਸ਼ਹਿਦ ਦੇ ਰਹੇ ਹੋ ਨਾ ਤੇ ਪਹਿਲੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਮੇਰੀ ਗੱਲ ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ ਨਾ ਅਸੀਂ ਇਹ ਜਿਹਨੂੰ ਸ਼ਹਿਦ ਦਿੰਨੇ ਆ ਨਾ ਦਈਏ ਠੀਕ ਹੈ ਮਲੰਗ ਉਹਨੇ ਮਲੰਗ ਤੁਸੀਂਓ ਜਿਹੜੇ ਆ ਕੁੱਤੇ ਕੰਮ ਕਰਦੇ ਹੋ ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਪਰ ਜਿਹੜਾ ਤੁਸੀਂ ਆ ਲੱਗਿਓ ਇਹਨੂੰ ਮਾਰ ਕੇ ਪਾਤੀ ਉਹਨੂੰ ਮਾਰ ਕੇ ਪਾਤੀ ਪਹਿਲਾਂ ਮੰਨਾ ਮਾਰਤਾ ਉਹ ਮਾਰਤਾ ਤੂੰ ਸਹੀ ਗੱਲ ਕਰੋ ਯਾਰ ਜਿਹੜੇ ਕਰਨੀ ਆ ਸਾਲਾ ਤੁਸੀਂ ਮੈਨੂੰ ਉਹ ਅੰਕਿਤ ਕੁਬ ਭਾਦੂ ਨੇ ਕੋਈ ਕੰਮ ਕੀਤਾ ਸੀ ਭੈਣ ਤੇ ਜਵਾਕਾਂ ਵਾਲਾ ਜਵਾ ਬੱਚਿਆਂ ਨਾਲ ਕਿਹੜੀ ਗੱਲ ਆ ਤੇਰੀ ਹਾਂ ਨਹੀਂ ਪਰ ਮੈਂ ਮੰਨਦਾ ਚਿੱਟੇ ਵਾਲੀ ਦੀ ਕਮਾਈ ਮੈਂ ਨਹੀਂ ਕਹਿੰਦਾ ਚਿੱਟੇ ਵਾਲੀ ਦੀ ਕਮਾਈ ਤੁਸੀਂ ਕਹਿੰਦੇ ਆ ਮਾਂ ਸੀ ਨਾ ਇਹ ਜੀ ਚੀਜ਼ ਨੂੰ ਦੇਖੀ ਦਾ ਨਾ ਕਰੀ ਦਾ ਨਾ ਮੈਨੂੰ ਲੋੜ ਆ ਤੈਨੂੰ ਇਹ ਚਸਨ ਦੀ ਤੈਨੂੰ ਮੈਂ ਇਹਨਾ ਦੱਸਦਾ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤਾਂ ਮਾਰੀ ਚੱਲ ਸਾਨੂੰ ਕੀ ਆ ਠੀਕ ਹੈ ਨਾ ਸਿੱਧੀ ਗੱਲ ਕਰੋ ਸਾਡੇ ਲਈ ਦੋਨੇ ਕੁੱਤੇ ਬਿੱਲੇ ਇੱਕ ਬਰਾਬਰ ਆ ਤੁਹਾਡੇ ਹਾਂਜੀ ਠੀਕ ਹੈ ਨਾ ਜਿਹੜਾ ਬਣਾਇਆ 22 ਬਣਾਇਆ ਉਹ ਵੀ ਮਾਰਾਂਗੇ ਜਿਹੜੀ ਜਾਖੜ ਜਾਂਦੀ ਅਰਗੇ ਬਣਾਏ ਨੇ ਉਹਨਾਂ ਨੂੰ ਵੀ ਮਾਰਾਂਗੇ ਮਾਰੀ ਚੱਲੋ ਮਾਰੀ ਚੱਲੋ ਚਾਹੇ ਚਾਂਦੀ ਜਾਖੜ ਜਿਹੜੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ ਇਹ ਤੈਨੂੰ ਲੱਗਦਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਪਰ ਜੇ ਤੂੰ ਨਹੀਂ ਹਟਦਾ ਤਾਂ ਅਸੀਂ ਤਾਂ ਬਿਲਕੁਲ ਹੱਦ ਤੱਕ ਜਾਵਾਂਗੇ ਹੋਰ ਦੱਸ ਇਹ ਤੇਰੀਆਂ ਗਲਤ ਫਹਿਮੀਆਂ ਨੇ ਪਿੰਡੀ ਪਿੰਡ ਉੱਥੇ ਤਾਂ ਸਹੀ ਕਰਦਾ ਸੀ ਜੇ ਤੁਸੀਂ ਕਾਹਦੇ ਜੋ ਕੇ ਅੰਦਰ ਸ਼ੂਟ ਨਹੀਂ ਕਰ ਤੋ ਪਿੰਦੇ ਜੇ ਪੁਲਿਸ ਆਉਂਦਾ ਕੰਮ ਕਰਦੀ ਹੁੰਦੀ ਨਾ ਤਾਂ ਸਾਨੂੰ ਕਰਨ ਓਏ ਗੋਲ ਨਹੀਂ ਪੁਲਿਸ ਆਉਂਦੀ ਕਰਦੀ ਆ ਤੂੰ ਨਾ ਬਾਹਲਾ ਉੱਥੋਂ ਦੀ ਬਾੜਾ ਤੈਨੂੰ ਸਮਝਾਤਾ ਜਿੰਨੇ ਆਪਾਂ ਹੈਗੇ ਆ ਓੰਨੀ ਗੱਲ ਕਰੋ ਠੀਕ ਹੈ ਨਾ ਜਿਹੜਾ ਬੰਦਾ ਕੋਈ ਕੁੱਤੇ ਕੰਮ ਤੇ ਗਲਤ ਕਰਦੇ ਹੋ ਤੁਸੀਂ ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ ਠੀਕ ਹੈ ਦੱਸਣ ਦੀ ਲੋੜ ਨਹੀਂ ਪਰ ਆਪਦਾ ਤੁਸੀਂ ਆ ਕਰ ਲਿਆ ਠੀਕ ਹੈ ਕੋਈ ਗੱਲ ਨਹੀਂ ਆਪਾਂ ਠੀਕ ਆ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਣੇ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਕਿਹੜੀ ਗੱਲ ਠੀਕ ਹੈ ਨਾ ਭਰਾ ਮਾਰ ਕੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸ ਆ ਤੁਸੀਂ ਬੈਠੀ ਹੋਗੇ ਬੰਦੇ ਕੀ ਪੁਲਿਸ ਆ ਕਿੱਤਾ ਤੁਸੀਂ ਕਿਹੜੇ ਕਿਹੜਾ ਕਿਹੜਾ ਭਰਾ ਮਾਰ ਕੇ ਨੀ ਉਹ ਸਾਡੇ ਸਾਡੇ ਪੰਜਾਬ ਤੇ ਹੋਇਆ ਸੀ ਉਹ ਇੱਥੇ ਹੋਇਆ ਸੀ ਚੰਡੀਗੜ੍ਹ ਹੋਈ ਆ ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ ਅਸੀਂ ਤਾਂ ਜੋ ਸਹੀ ਆ ਮੈਂ ਤੈਨੂੰ ਫੇਰ ਕਹਿ ਰਿਹਾ ਥੋਡੇ ਵਾਲੇ ਹੋਏ ਉਹ ਹੋਏ ਸਾਡੇ ਬਿਲਕੁਲ ਸਾਡੇ ਇੱਕ ਬਰਾਬਰ ਆ ਜੇ ਕੋਈ ਗਲਤ ਕਰੂਗਾ ਬਿਲਕੁਲ ਠੋਕਾਂਗੇ ਠੀਕ ਹੈ ਨਾ ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ ਜੇ ਸਾਡੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਗੇਸ਼ਨ ਚ ਅਸੀਂ ਉਹ ਕਰਾਂਗੇ ਇਦੇ 'ਚ ਕੋਈ ਇਹ ਗੱਲ ਨਹੀਂ ਤੂੰ ਫੋਨ ਕਰਕੇ ਕਹਿਣਾ ਮੈਂ ਉਹਨੂੰ ਮਾਰਤਾ ਇਹਨੂੰ ਮਾਰਤਾ ਉਹ ਤੇਰਾ ਉਹ ਸੀ ਤੁਹਾਡੇ ਮੁਖਬਰ ਆ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਕੁਝ ਆ ਠੀਕ ਹੈ ਨਾ